ਜੀ ਦੋਸਤੋ, Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਇੱਕ ਅਹਿਮ ਜਾਣਕਾਰੀ ਸਾਂਝੀ ਕਰਨੀ ਹੈ। ਸੋ ਦੋਸਤੋ, ਮੈਂ ਕਈ ਵਾਰੀ ਨਾ ਆਪਾਂ ਮੈਂ ਅੱਗੇ ਵੀ ਤੁਹਾਨੂੰ ਸਾਰਿਆਂ ਨੂੰ ਮੈਸੇਜ ਕਰਦਾ ਹੁੰਦਾ ਵੀ ਤੁਸੀਂ ਆਪਦੇ ਪੀਣ ਵਾਸਤੇ, ਦੁੱਧ ਪੀਣ ਵਾਸਤੇ ਇੱਕ ਅੱਧਾ ਜਾਨਵਰ ਜਾਂ ਗਾਂ ਚਾਹੇ ਮੱਝ ਜ਼ਰੂਰ ਰੱਖੋ। ਬਾਜ਼ਾਰੋਂ ਦੁੱਧੀਆਂ ਦੇ ਕੋਲੋਂ ਜਾਂ ਕੈਮੀਕਲ ਵਾਲਾ ਦੁੱਧ ਪਲੀਜ਼ ਨਾ ਪੀਓ। ਅੱਜ ਮੈਂ ਤੁਹਾਨੂੰ ਦੱਸਣਾ ਵੀ ਜਿਹੜਾ ਕੈਮੀਕਲ ਵਾਲਾ ਦੁੱਧ ਉਹ ਕਿਵੇਂ ਤਿਆਰ ਕਰਦੇ ਆ ਇਹ ਲੋਕ। ਵੇਖੋ, ਇਹ ਤੁਸੀਂ ਜਾਓ ਜਦੋਂ ਮਰਜ਼ੀ ਕਿਸੇ ਡੇਅਰੀ ਤੇ ਜਾਓ ਜਾਂ ਕਿਸੇ ਦੋਧੀ ਨੂੰ ਕਹਿ ਦਿਓ ਵੀ ਭਾਈ ਸਾਨੂੰ ਦੁੱਧ ਚਾਹੀਦਾ ਪੰਜ ਕੁਆਂਟਲ। ਹੁਣ ਤੁਸੀਂ ਉਹਨੇ ਤੁਹਾਨੂੰ ਕਹਿਣਾ ਵੀ ਇੱਕ ਘੰਟੇ ਬਾਅਦ ਲੈ ਜੀ। ਹੁਣ ਘੰਟੇ ਬਾਅਦ ਉਹਨੇ ਕਿਹੜਾ ਡੇਅਰੀ ਤੇ ਮੱਝਾਂ ਚੋ ਲਿਆਉਣੀਆਂ ਨੇ? ਘੰਟੇ ਬਾਅਦ ਉਹਨੇ ਉਹ ਕੈਮੀਕਲ ਵਾਲਾ ਦੁੱਧ ਤੁਹਾਨੂੰ ਦੇ ਦੇਣਾ, ਜਿਹੜਾ ਤੁਸੀਂ ਸਿੱਧਾ ਹੀ ਸਿੱਧਾ ਇੱਕ ਬਿਮਾਰੀ ਨੂੰ ਚੁਣੌਤੀ ਦੇਣੀ ਏ, ਬਲੱਡ ਕੈਂਸਰ ਨੂੰ, ਸ਼ੂਗਰਸ ਨੂੰ, ਬਵਾਸੀਰ ਨੂੰ, ਸਕਿਨ ਦੀਆਂ ਪ੍ਰੋਬਲਮਾਂ, ਬੀਬੀਆਂ ਦੇ ਦਾੜ੍ਹੀ ਆਉਣੀ, ਇਹ ਸਾਹ ਗੋਡੇ ਦਰਦ ਕਰਨੇ, ਇਹ ਸਾਰਾ ਨਕਲੀ ਦੁੱਧ ਦਾ ਕਮਾਲ ਜੇ। ਦੋਸਤੋ, ਜੇ ਤੁਸੀਂ ਬਚਣਾ, ਵੇਖੋ, ਜੇ ਆਪਣੀ ਸਿਹਤ ਏ ਤਾਂ ਆਪਾਂ ਏ, ਜੇ ਆਪਣੀ ਸਿਹਤ ਨਹੀਂ ਹੈਗੀ ਤੇ ਆਪਾਂ ਕੀ ਕਰਨੇ ਆ ਪੈਸੇ, ਕੀ ਕੁਛ ਕਰਨਾ। ਸਾਰੇ ਜਣੇ ਮੇਰੇ ਵੀਰ ਇੱਕ ਇੱਕ ਮੱਝ ਜਿਹੜੀ ਇੱਕ ਇੱਕ ਗਾਂ ਜ਼ਰੂਰ ਰੱਖੋ। ਦੁੱਧ ਤਾਂ ਘਰ ਦਾ ਪੀਓ ਕਮ ਸੇ ਕਮ, ਬਚੇ ਦਾ ਕੁਛ ਨਾ ਬਚੇ, ਤੁਹਾਡੀ ਸਿਹਤ ਹੀ ਬਚ ਗਈ, ਬਹੁਤ ਚੰਗੀ ਗੱਲ ਏ। ਹਾਂ, ਜਾਂ ਫਿਰ ਆਪਦੇ ਕਿਸੇ ਚੰਗੇ ਇਮਾਨਦਾਰ ਬੰਦੇ ਕੋਲੋਂ ਦੁੱਧ ਖਰੀਦੋ, ਆਪਦੇ ਕਿਸੇ ਕਿਸਾਨ ਭਰਾ ਦੇ ਘਰੋਂ ਦੁੱਧ ਲੈ ਕੇ ਜਾਓ। ਐਵੇਂ ਘਰੇ ਬੈਠੇ ਇਹਨਾਂ ਕੋਲੋਂ ਦੁੱਧ ਨਾ ਪਵਾ ਲਿਆ ਕਰੋ ਪਤੀਲੀ ਵਿੱਚ, ਸਾਰਾ ਜ਼ਹਿਰ ਵੇਚਦੇ ਜੇ। ਮੈਂ ਤੁਹਾਨੂੰ ਦੱਸਦਾ ਗੱਲ ਇੱਕ, ਹੁਣ ਸਾਡੇ ਫਾਰਮ ਤੇ ਜਿੰਨਾ ਕੁ ਦੁੱਧ ਹੁੰਦਾ ਉਹ ਸਾਡੇ ਆਂਢੀ ਗੁਆਂਢੀ ਲੈ ਜਾਂਦੇ ਆ। ਹੁਣ ਮੇ ਹੁਣ ਜੇ ਕੋਈ ਮੈਨੂੰ ਆਖੇ ਵੀ ਦੁੱਧ ਦੋ ਕੁਇੰਟਲ ਦੁੱਧ ਚਾਹੀਦਾ, ਹੁਣ ਮੈਂ ਕਿੱਥੋਂ ਦੇ ਦਿਆਂਗਾ? ਜਿੰਨਾ ਕੁ ਦੁੱਧ ਹੈ ਸੱਠ ਸੱਤਰ ਕਿੱਲੋ, ਉਹ ਸਾਡੇ ਆਂਢੀ ਗੁਆਂਢੀ ਲੈ ਜਾਂਦੇ, ਹੋਰ ਸਾਡੇ ਕੋਲ ਦੁੱਧ ਹੀ ਕੋਈ ਨਹੀਂ ਹੈਗਾ। ਤੇ ਇੱਕ ਦੁੱਧ ਹੀ ਆਉਂਦਾ, ਜਿਹੜਾ ਕੋਈ ਦਸ ਕਿੱਲੋ ਬਚਦਾ ਉਹ ਅਸੀਂ ਉਹਨੂੰ ਦੇ ਦਈਦਾ, ਗੱਲ ਖਤਮ। ਹੁਣ ਸਾਡੇ, ਮੈਂ ਜਦੋਂ ਛੋਟਾ ਸੀ ਹਰੇਕ ਘਰੇ ਦੋ ਦੋ ਮੱਝਾਂ ਸੀਗੀਆਂ। ਹੁਣ ਮੇਰੇ ਹਿਸਾਬ ਨਾਲ ਸਾਰੇ ਪਿੰਡ 'ਚ ਹੀ ਦਸ ਮੱਝਾਂ ਹੋਣੀਆਂ ਨੇ, ਵੀਹ ਕਰ ਲਓ। ਦੁੱਧ ਕਿੱਥੋਂ ਪੈਦਾ ਹੁੰਦਾ ਪਿਆ ਜਿਹੜਾ ਪਿੰਡਾਂ 'ਚੋਂ ਭਰ ਭਰ ਕੇ ਦੁੱਧ ਹੀ ਡਰਮਾਂ 'ਚ ਲਈ ਜਾਂਦੇ ਨੇ। ਸੋ ਦੋਸਤੋ, ਇਹ ਇੱਕ ਬਹੁਤ ਵੱਡਾ ਜ਼ਹਿਰ ਏ, ਬਹੁਤ ਵੱਡਾ ਨਕਲੀ ਦੁੱਧ ਜੇ। ਸੋ ਇਹਨੂੰ ਪੀਣਾ ਬੰਦ ਕਰ ਦਿਓ। ਸੋ ਅੱਜ ਮੈਂ ਤੁਹਾਨੂੰ ਦੱਸਾਂਗਾ ਵੀ ਦੁੱਧ ਬਣਦਾ ਕਿਵੇਂ ਆ। ਸੋ ਦੋਸਤੋ, ਸਭ ਤੋਂ ਪਹਿਲਾਂ ਵੇਖੋ ਅਸੀਂ ਪਾਣੀ ਉਬਾਲਿਆ ਹੋਇਆ। ਦੋਸਤੋ, ਸਭ ਤੋਂ ਪਹਿਲਾਂ ਪਾਣੀ ਤੁਸੀਂ ਗਰਮ ਕਰ ਲੈਣਾ, ਸੌ ਡਿਗਰੀ ਤੇ ਪਾਣੀ ਉਬਾਲ ਲੈਣਾ। ਸੋ ਆਹ ਵੇਖੋ ਪਾਣੀ ਗਰਮ ਹੋ ਗਿਆ। ਇਸ ਤੋਂ ਬਾਅਦ ਦੋਸਤੋ ਆਹ ਹੈਗਾ ਸੁੱਕਾ ਦੁੱਧ, ਸੁੱਕਾ ਪਾਊਡਰ ਕਹਿ ਦਿੰਦੇ ਆਪਾਂ ਇਹਨੂੰ। ਸੋ ਦੋਸਤੋ, ਇਹ ਇੱਕ ਆਮ ਮਾੜੀ ਜਿਹੀ ਕੰਪਨੀ ਦਾ ਹੈ। ਇਹ ਮਤਲਬ ਕਿ ਦੋਸਤੋ ਇਹ ਆਪਾਂ ਨੂੰ ਮਿਲਿਆ ਢਾਈ ਸੌ ਰੁਪਈਏ ਦਾ ਕਿਲੋ। ਇਹ ਢਾਈ ਸੌ ਕਿਲੋ ਜਿਹੜਾ ਪੈਕਟ ਹੈ ਨਾ ਦੋਸਤੋ, ਇਹਦੇ ਨਾਲ ਆਪਾਂ ਬਾਰਾਂ ਕਿਲੋ ਦੁੱਧ ਤਿਆਰ ਕਰ ਸਕਦੇ ਹਾਂ। ਬਾਰਾਂ ਕਿਲੋ ਪਾਣੀ ਪਾ ਕੇ ਤੇ ਆਪਾਂ ਇਹਦੇ ਵਿੱਚ ਜਿਹੜਾ ਇਹ ਕਿਲੋ ਪਾਊਡਰ ਪਾ ਕੇ ਤੇ ਬਾਰਾਂ ਲੀਟਰ ਦੁੱਧ ਆਪਾਂ ਤਿਆਰ ਕਰ ਸਕਦੇ ਆ। ਤੁਸੀਂ ਵੇਖ ਲਓ ਵੀ ਢਾਈ ਸੌ ਦਾ ਪੈਕਟ ਤੇ ਬਾਰਾਂ ਲੀਟਰ ਪਾਣੀ, ਵੀ ਪੱਚੀ ਰੁਪਏ ਕਿਲੋ ਦੁੱਧ ਪਊਗਾ। ਤੇ ਜਿਹੜੇ ਕੈਮੀਕਲ ਪੈਣੇ ਉਹ ਵੀ ਮੈਂ ਤੁਹਾਨੂੰ ਦੱਸਦਾ। ਆਹ ਹੈਗੀ ਜੇ ਈਜੀ, ਜਿਹੜੀ ਤੁਸੀਂ ਕੱਪੜੇ ਧੋਂਦੇ ਜੇ ਈਜੀ ਦੇ ਨਾਲ, ਇਹ ਵੀ ਵਿੱਚ ਪੈਂਦੀ ਜੇ। ਤਿੰਨ ਕੈਮੀਕਲ ਹੋਰ ਪੈਂਦੇ ਆ, ਉਹ ਮੈਂ ਤੁਹਾਨੂੰ ਨਹੀਂ ਦੱਸਣੇ। ਉਹਦਾ ਕਾਰਨ ਇਹ ਆ ਵੀ ਕਈ ਸ਼ੈਤਾਨ ਲੋਕਾਂ ਨੇ ਦੁੱਧ ਬਣਾਉਣਾ ਸ਼ੁਰੂ ਕਰ ਦੇਣਾ। ਸਭ ਤੋਂ ਪਹਿਲਾਂ ਮੈਂ ਕਹਾਂਗਾ ਵੀਰੇ ਨੂੰ ਥੋੜੀ ਜਿਹੀ ਈਜੀ ਪਾਓ ਇਹਦੇ ਵਿੱਚ। ਸੋ ਤੁਹਾਨੂੰ ਮੈਂ ਦੱਸੂਗਾ ਦੁੱਧ ਕਿਵੇਂ ਬਣਦਾ। ਦੋਸਤੋ, ਪਲੀਜ਼ ਇਹ ਮੇਰੀ ਤੁਹਾਡੇ ਅੱਗੇ ਰਿਕੁਐਸਟ ਹੈ ਪੰਜਾਬੀਓ, ਦੁੱਧੀਆਂ ਕੋਲੋਂ ਦੁੱਧ ਲੈਣਾ ਬੰਦ ਕਰ ਦਿਓ, ਡੇਅਰੀਆਂ ਤੋਂ ਦੁੱਧ ਪੀਣਾ ਬੰਦ ਕਰ ਦਿਓ, ਨਹੀਂ ਤੇ ਸਾਰੇ ਜਣੇ ਬਿਮਾਰ ਹੋ ਜਾਵਾਂਗੇ ਆਪਾਂ। ਮੈਂ ਵੀ ਤੁਹਾਡੇ ਵਿੱਚ ਹੀ ਆ। ਸੋ ਇਹ ਬੜਾ ਵੱਡਾ ਜਿਹੜਾ ਜ਼ਹਿਰ ਵੇਚਦੇ ਆ। ਸੋ ਆਹ ਵੇਖੋ ਹੁਣ ਆਹ ਇਹ ਸਿਆਲ ਦੇ ਵਿੱਚ ਹੋਰ ਸਸਤਾ ਹੋ ਜਾਂਦਾ, ਸਿਆਲ ਦੇ ਵਿੱਚ ਦੋ ਸੌ ਦਾ ਕਿਲੋ ਆ ਜਾਂਦਾ ਤੇ ਹੁਣ ਇਹ ਢਾਈ ਸੌ ਦਾ ਕਿਲੋ ਆਇਆ। ਤੇ ਬਾਰਾਂ ਕਿਲੋ ਜਿਹੜਾ ਦੁੱਧ ਏ ਇਹਦੇ ਨਾਲ ਤਿਆਰ ਹੋਣਾ ਜੇ ਬਾਰਾਂ ਲੀਟਰ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਹਿਲਾ ਦਿਓ ਵਿੱਚ ਇਹਦੇ, ਬਹੁਤ ਆ ਜੀ। ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਹਿਲਾ ਦਿਓ। ਹਾਂਜੀ, ਪਾਣੀ ਸੌ ਡਿਗਰੀ ਦਾ ਗਰਮ ਹੈ ਜੀ। ਆਹ ਤੁਸੀਂ ਵੇਖੀ ਜਾਣੀ ਹੈ, ਇਹਦੇ ਵਿੱਚ ਈਜੀ ਘੁੰਮਦੀ ਹੈ। ਕੋਈ ਚੀਜ਼ ਲੈ ਲਓ, ਉਹਦੇ ਨਾਲ ਘੁਮਾ ਦਿਓ, ਆਹ ਪੈਨਾਂ ਨਾਲ ਲਾ ਦਿਓ ਚੰਗੀ ਤਰ੍ਹਾਂ। ਸੋ ਦੋਸਤੋ, ਇਹ ਸਾਰੀਆਂ ਚੀਜ਼ਾਂ ਤੋਂ ਜੇ ਤੁਸੀਂ ਬਚ ਗਏ ਤਾਂ ਤੁਸੀਂ ਬਹੁਤ ਵਧੀਆ ਜ਼ਿੰਦਗੀ ਜੀਓਗੇ। ਜੇ ਤੁਸੀਂ ਇਹ ਦੁੱਧ ਪੀਂਦੇ ਰਹੇ ਤੇ ਫਿਰ ਤੁਹਾਨੂੰ ਪਤਾ ਹੀ ਏ। ਸੋ ਦੋਸਤੋ, ਆਹ ਵੇਖੋ, ਮੈਂ ਇਹਦੇ ਵਿੱਚ ਥੋੜਾ ਜਿਹਾ ਆਹ ਪਾਉਣ ਲੱਗਾ ਦੁੱਧ। ਇਹ ਬੜੀਆਂ ਮਾੜੀਆਂ ਕੰਪਨੀਆਂ ਵੀ ਬਣਾਉਂਦੀਆਂ ਨੇ। ਕਰ ਦਿਓ ਜੀ ਤਿਆਰ, ਇਹਨੂੰ ਹਿਲਾ ਦਿਓ ਜੀ। ਸੋ ਦੋਸਤੋ, ਇਹ ਇੱਕ ਮਤਲਬ ਕਿ ਤੁਸੀਂ ਇੰਨਾ ਵਧੀਆ ਇਹ ਦੁੱਧ ਬਣ ਜਾਣਾ, ਤੁਸੀਂ ਤੁਹਾਨੂੰ ਮਤਲਬ ਕਿ ਸਮੈਲ ਵੀ ਪਿਓਰ ਦੁੱਧ ਦੀ ਆਉਣੀ ਏ। ਸੋ ਤੁਹਾਨੂੰ ਸਮੈਲ ਵੀ ਪਿਓਰ ਦੁੱਧ ਦੀ ਆਉਣੀ ਏ, ਸੰਘਣਾ ਵੀ ਬਣਨਾ, ਚਾਹ ਵੀ ਵਧੀਆ ਬਣਨੀ ਏ। ਤੁਸੀਂ ਖੁਦ ਹੀ ਹੈਰਾਨ ਹੋ ਜਾਣਾ ਵੀ ਕਮਾਲ ਹੋ ਗਈ ਵੀ ਇੰਨਾ ਵਧੀਆ ਦੁੱਧ ਏ। ਇਹ ਲੋਕ ਜਿਹੜੇ ਸ਼ੈਤਾਨ ਲੋਕ ਨੇ, ਪਤਾ ਨਹੀਂ ਇਹਨਾਂ ਨੇ ਪੈਸੇ ਕੀ ਕਰਨੇ ਨੇ। ਆ ਵੇਖੋ, ਮੈਂ ਥੋੜਾ ਜਿਹਾ ਹੀ ਪਾਇਆ, ਥੋੜਾ ਜਿਹਾ ਸਾਡੇ ਕੋਲੇ ਪਾਣੀ ਸੀਗਾ। ਤੇ ਆਹ ਤੁਸੀਂ ਵੇਖ ਲਓ, ਆਹ ਵੀਰੇ ਨੂੰ ਕਹਾਂਗਾ ਵੀ ਗਲਾਸ ਲੈ ਕੇ ਦੁੱਧ ਲਾ ਕੇ ਸਾਡੇ ਦੋਸਤਾਂ ਨੂੰ ਵਿਖਾ ਦਿਓ। ਇਹਦੇ ਵਿੱਚ ਦੋ ਤਿੰਨ ਕੈਮੀਕਲ ਹੋਰ ਪੈਂਦੇ ਆ, ਉਹ ਮੈਂ ਨਹੀਂ ਦੱਸ ਸਕਦਾ, ਕਿਉਂਕਿ ਉਸ ਚੀਜ਼ਾਂ ਚੀਜ਼ਾਂ ਦੇ ਆਪਣੇ ਫਿਰ ਤੁਹਾਨੂੰ ਪਤਾ ਹੀ ਹੈ ਵੀ ਕੋਈ ਸ਼ੈਤਾਨ ਬੰਦਿਆਂ ਨੇ ਦੁੱਧ ਬਣਾਉਣਾ ਸ਼ੁਰੂ ਕਰ ਦੇਣਾ ਘਰੇ ਤੇ ਉਹਨਾਂ ਵੇਚਣਾ ਸ਼ੁਰੂ ਕਰ ਦੇਣਾ। ਸੋ ਮੇਰੇ ਵੀਰੋ, ਜਿੰਨਾ ਵੀ ਹੋ ਜਾਂਦਾ ਬਚੋ। ਆ ਵੇਖੋ, ਮੈਂ ਤੁਹਾਨੂੰ ਥੋੜਾ ਜਿਹਾ ਈਜ਼ੀ ਪਾ ਕੇ ਇੱਕ ਕਿਲੋ ਦੁੱਧ ਮੈਂ ਤੁਹਾਨੂੰ ਤਿਆਰ ਕਰ ਦਿੱਤਾ। ਇਹ ਤੁਹਾਨੂੰ ਦੁੱਧ ਪੀਣ ਦਾ ਸਵਾਦ ਵੀ ਬੜਾ ਵਧੀਆ ਆਉਣਾ, ਦੁੱਧ ਦੇ ਉੱਤੇ ਤੁਹਾਨੂੰ ਕਰੀਮ ਵੀ ਆ ਜਾਣੀ ਜੇ, ਦੁੱਧ ਦੇ ਨਾਲ ਚਾਹ ਵੀ ਵਧੀਆ ਬਣਨੀ ਏ ਤੇ ਤੁਸੀਂ ਕਹਿਣਾ ਵੀ ਕਿਆ ਬਾਤ ਏ। ਆਹ ਵੇਖੋ ਜੀ ਇੱਧਰ ਦੋਸਤੋ, ਆਹ ਦੁੱਧ ਵੇਖ ਲਓ, ਮਤਲਬ ਕਿ ਏ ਵਨ ਦੁੱਧ ਏ।
ਇਹਦੇ ਵਿੱਚ ਤਿੰਨ ਕੈਮੀਕਲ ਜਦੋਂ ਹੋਰ ਪੈ ਗਏ, ਇਹਦੀ ਰੰਗਤ, ਇਹਦੀ ਬਣਤਰ, ਆ ਵੇਖੋ ਪੂਰੀ ਸਮੈਲ ਦੁੱਧ ਦੀ ਆ ਰਹੀ ਹੈ। ਦੱਸੋ ਵੀਰ ਜੀ, ਦੁੱਧ ਦੀ ਸਮੈਲ ਆਉਂਦੀ ਪਈ ਜੀ?
ਆਉਂਦੀ ਆਉਂਦੀ, ਪੂਰੀ ਆਉਂਦੀ ਪਈ ਹੈ, ਪੂਰੀ ਆਉਂਦੀ ਪਈ ਹੈ ਦੁੱਧ ਦੀ ਸਮੈਲ।
ਹਾਂਜੀ, ਬਣ ਗਿਆ ਦੁੱਧ ਜੀ?
ਜਮਾ ਦੁੱਧ ਬਣ ਗਿਆ, ਦੇਖ ਦੁੱਧ ਬਣ ਗਿਆ ਜੀ ਇਹਦਾ।
ਹਾਂਜੀ, ਇਹ ਕਿੰਨਾ ਦੁੱਧ ਬਣ ਗਿਆ ਯਾਰ ਆਪਣੇ?
ਇੱਕ ਕਿਲੋ ਬਣ ਗਿਆ ਜੀ, ਕਿਲੋ ਡੇਢ ਕਿਲੋ ਦੁੱਧ ਬਣ ਗਿਆ।
ਕਿਲੋ ਬਣ ਗਿਆ।
ਹਾਂਜੀ,
ਹਾਂਜੀ, ਕਿਲੋ ਦੇ ਵਿੱਚ ਆਪਣਾ ਖਰਚਾ ਆਇਆ ਵੀਹ ਰੁਪਈਆਂ ਦਾ ਪਾਊਡਰ ਪਿਆ ਹੋਣਾ ਤੇ ਦੋ ਕੁ ਤਿੰਨ ਰੁਪਈਆਂ ਦੀ ਈਜੀ ਪਈ ਏ।
ਹਾਂ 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 ਈਜੀ ਪਈ ਹੈ ਬਸ।
ਇਹ ਮਤਲਬ ਕਿ ਕਿਲੋ ਦੁੱਧ ਆਪਣਾ ਬਣ ਗਿਆ ਜੀ ਪੱਚੀ ਰੁਪਈਆਂ 'ਚ।
ਪੱਚੀਆਂ ਰੁਪਈਆ ਤਿਆਰ ਹੋ ਗਿਆ।
ਇਹ ਕਿਲੋ ਹੈਗਾ ਕਿ ਕਿਲੋ ਤੋਂ ਜ਼ਿਆਦਾ ਹੈ ਜੀ?
ਨਾ ਜ਼ਿਆਦਾ ਹੀ ਹੈ, ਜ਼ਿਆਦਾ ਕਿਲੋ ਤੋਂ ਜ਼ਿਆਦਾ ਕਿਲੋ।
ਤੁਸੀਂ ਮੈਨੂੰ ਦੱਸੋ, ਆਪ ਦੱਸੋ ਵੀ ਆਹ ਵੇਖੋ ਬਣ ਗਿਆ ਦੁੱਧ ਜੀ।
ਬਣ ਗਿਆ, ਬਣ ਗਿਆ, ਬਣ ਗਿਆ।
ਦੋਸਤੋ, ਆਹ ਜ਼ਹਿਰ ਜੇ ਜਿਹੜਾ ਤੁਸੀਂ ਪੀਂਦੇ ਜੇ, ਆਹ ਚਿੱਟਾ ਜ਼ਹਿਰ ਜੇ, ਚਿੱਟਾ ਜ਼ਹਿਰ।
ਹੂੰ
ਬਚ ਜੋ ਦੋਸਤੋ, ਮੇਰੀ ਤੁਹਾਨੂੰ ਸਖਤ ਚੇਤਾਵਨੀ ਏ, ਇਹਨਾਂ ਦੁੱਧੀਆਂ ਦੇ ਡਰਮਾਂ ਚੋਂ ਦੁੱਧ ਪੀਣਾ ਬੰਦ ਕਰ ਦਿਓ। ਇਹ ਇਹ ਹੁਣ ਸਾਰੇ ਲੱਤਾਂ ਖਿੱਚਣ ਤੇ ਲੱਗੇ ਹੋਏ ਨੇ ਮੇਰੇ ਬਹੁਤ ਸਾਰੇ ਜਿਹੜੇ ਝੋਲਾ ਚੱਕ ਡਾਕਟਰ ਨੇ, ਜਿਹੜੇ ਅੱਠਵੀਂ ਫੇਲ ਵਾਲੇ ਡਾਕਟਰ ਨੇ, ਇਹ ਸਾਰੇ ਮੇਰੇ ਪਿੱਛੇ ਪਏ ਹੋਏ ਜੇ ਵੀ ਸਾਡੀਆਂ ਕਿਉਂ ਗੱਲਾਂ। ਜਿਹੜੇ ਹੁਣ ਕਈ ਵਪਾਰੀ ਭਰਾ ਨੇ ਜਿਹੜੇ ਮੈਂ ਤੁਹਾਨੂੰ ਦੱਸਦਾ ਹੁੰਦਾ ਸੀਕਰੇਟ ਉਹਨਾਂ ਦੇ, ਉਹ ਵੀ ਉਹ ਵੀ ਮੇਰੇ ਪਿੱਛੇ ਪਏ ਨੇ। ਅੱਜ ਮੇਰੇ ਪਿੱਛੇ ਦੁੱਧੀਆਂ ਨਹੀਂ ਪੈ ਜਾਣਾ ਜੀ। ਆਹ ਦੁੱਧ ਜੇ, ਆਹ ਵੇਖੋ ਝੱਗ ਬਹਿ ਗਈ, ਆਹ ਵਿਖਾ ਦਿਓ ਜੀ ਦੁੱਧ। ਆਹ ਲਓ ਜੀ, ਆਹ ਦੁੱਧ ਤਿਆਰ ਹੋ ਗਿਆ ਜੇ। ਇਹ ਕਿਲੋ ਦੁੱਧ ਪੱਚੀ ਰੁਪਈਆਂ ਦਾ ਤਿਆਰ ਹੋਇਆ ਜੇ ਤੇ ਤੁਹਾਨੂੰ ਮਾਰਕੀਟ ਚ ਉਹਨਾਂ ਦੇਣਾ ਪੰਜਾਹ ਦਾ। ਸੋ ਇਹ ਮਿੱਠਾ ਜ਼ਹਿਰ ਜੇ, ਤੁਹਾਨੂੰ ਬਲੱਡ ਕੈਂਸਰ ਹੋ ਜਾਣਾ ਜੇ, ਤੁਹਾਨੂੰ ਕੈਂਸਰ ਹੋ ਜਾਣੀ ਏ, ਤੁਹਾਨੂੰ ਸ਼ੂਗਰ ਹੋ ਜਾਣੀ ਏ, ਤੁਹਾਡੇ ਬੱਚਿਆਂ ਦੀ ਨਿਗਾਹ ਘਟ ਜਾਣੀ ਏ, ਤੁਹਾਡੇ ਗੋਡੇ ਕੰਮ ਛੱਡ ਜਾਣੇ ਜੇ, ਜੇ ਤੁਸੀਂ ਆਹ ਦੁੱਧ ਪੀਂਦੇ ਰਹੇ। ਥੋੜੀ ਜੀ ਮਿਹਨਤ ਕਰ ਲਓ, ਆਪਾਂ ਨੂੰ ਕੀ ਹੋ ਗਿਆ, ਆਪਾਂ ਕਿਉਂ ਵੇਸਲੇ ਹੋ ਗਏ ਆ? ਮੈਂ ਇੱਥੇ ਦੇਖਦਾ ਸਾਡੇ ਆਪਣੇ ਐਡੇ ਐਡੇ ਵੱਡੇ ਅਮੀਰ ਲੋਕ ਨੇ, ਦੁੱਧ ਫਿਰ ਵੀ ਮੁੱਲ। ਇੱਕ ਇੱਕ ਮੱਝ ਪਾਲੋ ਯਾਰ ਜ਼ਰੂਰ, ਦੁੱਧ ਕਮ ਸੇ ਕਮ ਚੰਗਾ ਪੀਓ। ਜੇ ਨਹੀਂ ਮੱਝ ਪਾਲਣੀ, ਆਪਦੇ ਕਿਸੇ ਆਂਢ ਗੁਆਂਢ ਦੇ ਕਿਸੇ ਕਿਸਾਨ ਤੋਂ ਲੈ ਲਓ ਯਾਰ, ਸੱਤਰ ਰੁਪਈਏ ਕਿਲੋ ਲੈ ਲਓ, ਅੱਸੀ ਰੁਪਈਏ ਕਿਲੋ ਲੈ ਲਓ ਯਾਰ। ਆ ਜ਼ਹਿਰ ਪੀਣਾ ਤਾਂ ਬੰਦ ਕਰ ਦਿਓ ਦੋਸਤੋ। ਆ ਵੀਰੇ ਨੂੰ ਮੈਂ ਫਿਰ ਦੁਬਾਰਾ ਕਹੂੰਗਾ, ਆ ਵੇਖੋ ਜਿੱਧਰ ਮੈਂ ਤੁਹਾਨੂੰ ਦੱਸਿਆ ਸੀਗਾ ਦੇਸੀ ਘਿਓ, ਆ ਵੇਖੋ ਆ ਝੱਗ ਖਤਮ ਹੋ ਗਈ, ਆ ਹੋ ਗਿਆ ਜੇ ਦੁੱਧ ਤਿਆਰ। ਇਹਦਾ ਸਵਾਦ ਵੀ ਮਿੱਠਾ ਜੇ ਦੋਸਤੋ, ਦੁੱਧ ਦਾ ਸਵਾਦ ਵੀ ਮਿੱਠਾ। ਮੈਂ ਵੀਰੇ ਨੂੰ ਕਹਾਂਗਾ ਮਾੜਾ ਉਂਗਲ ਨਾਲ ਚੱਕ, ਉਂਗਲ ਨਾਲ ਮਾੜਾ ਜਿਹਾ ਚੱਕ ਕੇ ਦੱਸੇ ਸਵਾਦ ਇਹਦਾ, ਉਂਗਲ ਨਾਲ ਮਾੜਾ ਜਿਹਾ ਚੱਟ ਕੇ ਦੱਸੇ ਵੀ ਸਵਾਦ ਇਹਦਾ।
ਠੀਕ ਹੈ, ਦੁੱਧ ਵਰਗਾ ਹੈ।
ਦੁੱਧ ਵਰਗਾ ਜੀ, ਮਿੱਠਾ ਜੀ।
ਹੂੰ ਮਿੱਠਾ ਮਿੱਠਾ।
ਹਾਂ, ਇਹਦੇ ਵਿੱਚ ਇੱਕ ਥੋੜੀ ਜੀ ਉਹ ਹੁਣ ਚਲੋ ਮੈਂ ਨਹੀਂ ਨਾਂ ਲੈਣਾ ਕੀ ਚੀਜ਼ ਪੈਣੀ ਏ ਜਿਹਨੇ ਹੋਰ ਸਵਾਦ ਬਦਲ ਦੇਣਾ। ਸੋ ਦੋਸਤੋ, ਇਹ ਮੇਰੀ ਵੀਡੀਓ ਅਖੀਰ ਤੱਕ ਵੇਖਿਓ ਤੇ ਸ਼ੇਅਰ ਕਰਿਓ। ਜੇ ਤੁਸੀਂ ਮੇਰੇ ਭਰਾ ਜੇ, ਮੇਰੇ ਸੱਜਣ ਜੇ, ਮੇਰੇ ਪੰਜਾਬੀ ਜੇ, ਤਾਂ ਚੰਗੀ ਸਿਹਤ ਵਾਸਤੇ ਜੇ ਸਾ ਡੋਲ ਦਿਓ ਵੀਰ ਜੀ ਇਹਨੂੰ। ਸੋ ਦੋਸਤੋ, ਮੇਰੀ ਇਹ ਗੱਲ ਨੂੰ ਮਤਲਬ ਕਿ ਬਹੁਤ ਲੋਕਾਂ ਤੱਕ ਪਹੁੰਚਾਓ। ਸੋ ਮੇਰਾ ਕੁਦਰ ਮੇਰਾ channel Kudrat dairy farm doctor Sukhchain Singh subscribe ਕਰ ਲਿਓ। ਸੋ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਫੇਸਬੁੱਕ ਤੇ ਮੇਰਾ ਚੈਨਲ ਹੈ ਕੁਦਰਤ ਡੇਅਰੀ ਫਾਰਮ। ਸੋ ਦੋਸਤੋ, ਮੇਰੀ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਸਾਡੇ ਸ਼ਹਿਰਾਂ ਦੇ ਵਿੱਚ ਸਾਡੇ ਭਰਾ ਦੁੱਧ ਮੁੱਲ ਲੈ ਕੇ ਪੀਂਦੇ ਨੇ, ਉਹਨਾਂ ਨੂੰ ਇੱਕ ਸਖਤ ਚੇਤਾਵਨੀ ਹੈ, ਭਰਾਵੋ ਨਾ ਪੀਓ, ਇਹ ਤੁਸੀਂ ਇੱਕ ਜ਼ਹਿਰ ਪੀ ਰਹੇ ਜੇ, ਚਿੱਟਾ ਤੇ ਮਿੱਠਾ ਜ਼ਹਿਰ, ਇਹਨਾਂ ਤੋਂ ਬਚ ਜਾਓ। ਸੋ ਸਾਰੇ ਹੀ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you so much.